ਅੰਮ੍ਰਿਤਸਰ ਦੇ ਚਮਰੰਗ ਰੋਡ ਤੇ ਬੀਤੇ ਦਿਨ ਕਾਰ ਅਤੇ ਸਕੂਟਰ ਵਿਚਾਲੇ ਹੋਈ ਭਿਆਨਕ ਟੱਕਰ ਦੇ ਵਿੱਚ ਸਕੂਟਰ ਸਵਾਰ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦੇ ਕਰਕੇ ਪਰਿਵਾਰ ਵਾਲਿਆਂ ਨੇ ਥਾਣਾ ਸਦਰ ਵਿਖੇ ਪਹੁੰਚ ਕੇ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਮਾਮਲਾ ਹੈ ਪੁਲਿਸ ਨੇ ਧਾਰਾ ਇੱਕ ਸੌ ਛੇ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਦੋਸ਼ੀ ਨੇ ਸ਼ਰਾਬ ਪੀ ਕੇ ਭੱਜਣ ਦੀ ਕੋਸ਼ਿਸ਼ ਕੀਤੀ ਪਰ ਰਾਹਗੀਰਾਂ ਨੇ ਉਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਸੋ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਜੋ ਅੱਗੇ ਕਾਰਵਾਈ ਹੋਵੇਗੀ।
ਨਾਮ ਦੱਸੋ ਭਾਜੀ ਪਹਿਲੇ।
ਭਾਜੀ, ਮੇਰਾ ਨਾਮ ਅਵਨਿੰਦਰ ਸਿੰਘ ਹੈ ਜੀ ਤੇ ਮੇਰਾ ਆਪਣਾ ਭੂਆ ਦਾ ਬੇਟਾ ਸੀਗਾ ਜਿਹੜਾ ਕੱਲ ਆਪਣਾ ਸ਼ਾਮ ਇੱਥੇ ਅ, ਤਾਰਾਂ ਆਪਣਾ ਜਿਹੜਾ ਆਪਣਾ ਬਾਹਰ ਵੱਡਾ ਹਾਈਵੇ ਹੈ ਜੀ ਚਮਰੰਗ ਰੋਡ ਦੇ ਥੱਲੇ, ਉੱਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ। ਇੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ ਜਿਹਦਾ ਕਿ ਨੰਬਰ ਗੁਰਦਾਸਪੁਰ ਦਾ ਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ, ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ 'ਚ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ। ਭੱਜਣ ਤੋਂ ਬਾਅਦ ਇਹ ਹੈ ਜੀ ਫਿਰ ਮਤਲਬ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਜਿਹੜੇ ਰਾਹਗੀਰ ਨੇ ਉਹਨਾਂ ਨੇ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਉੱਥੇ ਫਿਰ ਮਤਲਬ ਦਬੋਚਿਆ। ਦਬੋਚਣ ਤੋਂ ਬਾਅਦ ਫਿਰ ਪੁਲਿਸ ਨੂੰ ਪੇਸ਼ ਮਤਲਬ ਫੜਾਇਆ ਜੀ। ਤੇ ਹੁਣ ਮਤਲਬ ਮੰਨ ਲਓ ਇਸ ਚੱਕਰ ਦੇ ਵਿੱਚ ਉਹ ਬੰਦੇ ਨੇ ਸ਼ਰਾਬ ਵੀ ਪੂਰੀ ਪੀਤੀ ਹੋਈ ਹੈ ਜਿਹੜਾ ਗ- ਗੱਡੀ ਚਲਾ ਰਿਹਾ, ਤੇ ਉਹ ਉਹਦੇ ਨਾਲ ਜਿਹੜਾ ਕੋ ਪੈਸੇਂਜਰ ਆ ਉਹ ਆਪਣੇ ਮੂੰਹ ਸਵੇਰੇ ਸਾਨੂੰ ਇੱਥੇ ਦੱਸਦਾ ਜੀ ਕਿ ਵੀ ਮੈਂ ਅਸੀਂ ਨਾਲ ਬੈਠੇ ਸੀ, ਅਸੀਂ ਦਾਰੂ ਪੀਂਦੇ ਪਏ ਸੀਗੇ ਜੀ। ਤੇ ਉਸ ਤੋਂ ਬਾਅਦ ਮਤਲਬ ਮੰਨ ਲਓ ਸਾਡਾ ਅ, ਅ, ਫਿਰ ਅਸੀਂ ਮਤਲਬ ਮੰਨ ਲਓ ਸਾਡੇ ਕੋਲ ਗੱਡੀ ਚੜ੍ਹ ਗਈ ਹੈ ਮੁੰਡੇ ਦੇ ਉੱਪਰ ਤੇ ਉਸ ਤੋਂ ਬਾਅਦ ਅਸੀਂ ਭੱਜ ਗਏ ਆ। ਤੇ ਇਹ ਹੁਣ ਪੁਲਿਸ ਕਹਿੰਦੀ ਹੈ ਜੀ ਅਸੀਂ ਇਹਨੂੰ ਫੜਿਆ, ਤੇ ਸਾਡੇ ਤੇ ਮਤਲਬ ਮੰਨ ਲਓ ਦੋਵਾਂ ਗੱਲਾਂ 'ਚ ਫਰਕ ਇਹ ਹੈ ਜੀ ਕਿ ਮਤਲਬ ਮੰਨ ਲਓ ਆਪਣਾ ਇਹ ਸਾਡੇ ਲਈ ਤੇ ਫਿਰ ਹਿੱਟ ਐਂਡ ਰਨ ਵਾਲਾ ਮਸਲਾ ਜੀ। ਤੇ ਇਹ ਹੁਣ ਮਤਲਬ ਮੰਨ ਲਓ ਜਿਹੜੀ ਇਹਨਾਂ ਨੇ ਧਾਰਾ ਦੇ ਅੰਦਰ ਪਰਚਾ ਦਿੱਤਾ ਇੱਕ ਸੌ ਛੇ, ਉਹਦੇ 'ਚ ਮਤਲਬ ਮੰਨ ਲਓ ਇਹਦੀ ਮੌਕੇ ਤੇ ਇੱਥੇ ਥਾਣੇ ਤੋਂ ਜ਼ਮਾ- ਜ਼ਮਾਨਤ ਹੋ ਜਾਣੀ ਆ, ਜੋ ਕਿ ਸਾਡੇ ਲਈ ਮਤਲਬ ਮੰਨ ਲਓ ਅਸੀਂ ਵਿਕਟਿਮ ਫੈਮਿਲੀ ਆ, ਸਾਨੂੰ ਇਹ ਚੀਜ਼ ਮਤਲਬ ਐਡਮਿਸਿਬਲ ਨਹੀਂ ਹੈ ਜੀ। ਸ- ਅਸੀਂ ਮਤਲਬ ਇਸ ਚੀਜ਼ ਨਾਲ ਸਾਡਾ ਰੋਸ ਹੈ, ਸਾਡਾ ਨਾਲ ਮਤਲਬ ਨਿਆਂ ਨਹੀਂ ਹੋਇਆ ਜੀ। ਮਤਲਬ ਮੰਨ ਲਓ ਸਾਡਾ ਬੱਚਾ ਚਲਾ ਗਿਆ, ਸਾਡਾ ਭਰਾ ਚਲਾ ਗਿਆ, ਔਰ ਮਤਲਬ ਮੰਨ ਲਓ ਕਲਪਰੇਟ ਜਿਹੜਾ ਉਹਦੀ ਰਾਤ ਦੀ ਦਾਰੂ ਲੱਥੀ ਹੈ।
ਕਿੰਨੀ ਉਮਰ ਸੀ ਜੀ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ?
ਚਾਲੀ ਸਾਲ ਉਹਨਾਂ ਦੀ ਮਤਲਬ ਏਜ ਸੀਗੀ ਜੀ।
ਕਿੰਨੇ ਕਿੰਨੇ ਬੱਚੇ ਸੀ ਉਹਨਾਂ ਦੇ?
ਇੱਕ ਬੇ- ਇੱਕ ਬੇਟੀ ਹੈ ਜੀ ਪੰਜ ਸਾਲ ਦੀ ਉਹਨਾਂ ਦੀ। ਤੇ ਮਤਲਬ ਮੰਨ ਲਓ ਅਹ, ਜਿਸ ਤਰ੍ਹਾਂ ਹੈਂਡ ਟੂ ਮਾਊਥ ਚੱਲਣ ਵਾਲੀ ਫੈਮਿਲੀ ਹੈ ਜੀ। ਮਤਲਬ ਮੁੰਡਾ ਮੁੰਡਾ ਡੇਲੀ ਆਪਣੀ ਬ੍ਰੈਡ ਅਰਨ ਬਾਈਕ ਤੇ ਸੀਗਾ ਜੀ, ਆਪਣਾ ਇਹਦਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ, ਉੱਤੇ ਆ ਰਿਹਾ ਸੀਗਾ ਜੀ ਇਹ। ਹਾਂਜੀ, ਰੁਮਾਲਾ ਸਾਹਿਬ ਆਪਣਾ ਡਿਲੀਵਰ ਕਰਦਾ ਸੀ, ਰੁਮਾਲੇ ਸਾਹਿਬ ਦਾ ਕੰਮ ਸੀ, ਗੁਰੂ ਸਾਹਿਬ ਦੀਆਂ ਪੋਸ਼ਾਕਾਂ ਜਿਹੜੀਆਂ ਹੁੰਦੀਆਂ ਜੀ। ਮੰਗ ਅਸੀਂ ਇਹੀ ਕਰਦੇ ਜੀ, ਸਾਡੇ ਨਾਲ ਮਤਲਬ ਨਿਆਂ ਹੋਣਾ ਚਾਹੀਦਾ ਜੀ। ਮਤਲਬ ਮੰਨ ਲਓ ਅਸੀਂ ਤਾਂ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਪਏ ਆ ਜੀ। ਸਾਡਾ ਮਤਲਬ ਮੰਨ ਲਓ ਜੋ ਰਾਈਟਸ ਬਣਦੇ ਆ ਸਾਡੇ ਲਈ ਤਾਂ ਮਤਲਬ ਮੰਨ ਲਓ ਸਾਡੇ ਭਰਾ ਦਾ ਕਾਤਲ ਆ ਜੀ। ਮੰਨ ਲਓ ਉਹਨੇ ਬੰਦਾ ਥੱਲੇ ਦਿੱਤਾ ਜਿਹਨੂੰ ਕੋਈ ਮਤਲਬ ਅਕਲ ਹੀ ਨਹੀਂ, ਜਦ- ਜਿਹੜਾ ਬੰਦਾ ਕਹਿੰਦਾ ਜੀ ਮੈਂ ਆਪਣੇ ਹੋਸ਼ ਵਾਸਤੇ ਨਹੀਂਗਾ, ਰਾਤ ਉਹਦੀ ਦਾਰੂ ਲੱਥੀ ਹੈ ਜੀ, ਹੁਣ ਸਵੇਰੇ ਉਹ ਬੰਦਾ ਆਪਣਾ ਆਰਾਮ ਨਾਲ ਬੈਠਾ ਹੈ। ਸਵੇਰੇ ਅਸੀਂ ਆਏ ਆ ਤੇ ਉਹਦੇ ਬਿਆਨ ਲੈ ਰਹੇ ਆ, ਉਹਨੂੰ ਬਾਹਰ ਪ੍ਰਾਈਵੇਟ ਕਮਰੇ 'ਚ ਬਿਠਾ ਕੇ ਆਪਣਾ ਉਹਦੇ ਸੈੱਲ ਤੋਂ ਬਾਹਰ ਕੱਢ ਕੇ, ਤੇ ਉੱਥੇ ਮਤਲਬ ਉਹ ਉਸ ਚੀਜ਼ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ ਜੀ ਫੋਨ 'ਚ, ਉਹਨੂੰ ਬਿਠਾਇਆ ਹੋਇਆ ਸੀ। ਸਾਡੇ ਆਂਦਿਆਂ ਫਿਰ ਇਹਨਾਂ ਨੇ ਫਟਾਫਟ ਉਹਨੂੰ ਅੰਦਰ ਮਤਲਬ ਜੇਲ੍ਹ 'ਚ ਪਾਇਆ ਫਟਾਫਟ ਕਿ ਵੀ ਉਹ ਆ ਗਏ ਨੇ। ਤੇ ਬਾਕੀ ਸਾਡੀ ਮੰਗ ਇਹ ਹੈ ਜੀ ਭਾਜੀ, ਇਹਨੂੰ ਮਤਲਬ ਮੰਨ ਲਓ ਇਦਾਂ ਜੇ ਸਾਡਾ ਭਰਾ ਜਿਹਨੇ ਮਤਲਬ ਜਿਹਦੀ ਜਾਨ ਲਈ ਹੈ ਤੇ ਇਹ ਬੰਦਾ ਅੱਜ ਇਦਾਂ ਹੀ ਚੱਲ ਜਾਵੇ, ਮਤਲਬ ਮੰਨ ਲਓ ਇਹ ਕਹਿੰਦੇ ਜੀ ਇਹ ਬੇਲੇਬਲ ਆਫੈਂਸ ਹੈ, ਥਾਣੇ ਤੋਂ ਬੇਲ ਹੋ ਜਾਣੀ ਹੈ, ਜੋ ਕਿ ਸਾਨੂੰ ਇਦਾਂ ਲੱਗਦਾ ਜੀ ਫਿਰ ਫਰਦਰ ਨੱਬੇ ਡੇਜ਼ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰੂਗੀ ਤੇ ਨੱਬੇ ਡੇਜ਼ ਹੁਣ ਗੁਰਦਾਸਪੁਰ ਦਾ ਬੰਦਾ, ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ, ਅਸੀਂ ਵਪਾਰੀ ਬੰਦੇ ਆ, ਮੰਨ ਲਓ ਅਸੀਂ ਕਿੱਥੋਂ ਧਿਆਨ ਦੇਵਾਂਗੇ ਜੀ ਇਹਦਾ, ਇਹਨੂੰ ਕਿੱਥੋਂ ਲੱਭਾਂਗੇ ਅਸੀਂ? ਇਹ ਮੰਨ ਲਓ ਉਹਨਾਂ ਨੱਬੇ ਦਿਨਾਂ ਦੇ ਵਿੱਚ ਅਗਰ ਬਾਹਰ ਚਲਾ ਜਾਂਦਾ, ਦੇਸ਼ ਛੱਡ ਜਾਂਦਾ, ਅਸੀਂ ਕੀ ਕਰ ਲਾਂਗੇ ਜੀ? ਸਾਡੇ ਕੋਲ ਅਸੀਂ ਕਿੱਥੇ ਲੱਭਾਂਗੇ ਇਹਨੂੰ?
ਹੋਇਆ ਸੀ ਚਮਰੰਗ ਰੋਡ ਦੇ ਕੋਲ, ਕੀ ਸਰ ਸਾਰਾ?
ਕੱਲ੍ਹ ਹਾਂਜੀ, ਇੱਕ ਐਕਸੀਡੈਂਟ ਹੋਇਆ ਸੀ ਕੱਲ੍ਹ ਜੀ, ਕਾਰ ਦਾ ਅਤੇ ਮੋਟਰਸਾਈਕਲ ਦਾ। ਉਹਦੇ 'ਚ ਗੁਰਪ੍ਰੀਤ ਸੀ ਲੜਕਾ ਇੱਕ, ਪੁੱਤਰ ਮਨੋਹਰ ਸਿੰਘ, ਇਹਦੀ ਡੈਥ ਹੋ ਗਈ ਸੀ। ਕਾਰ ਚਾਲਕ ਜਿਹੜਾ ਉਹ ਜਤਿੰਦਰ ਸਿੰਘ ਸੀ, ਸਨ of Run Ranbir Singh, ਕੋਟ ਜੋਗਰਾਜ ਦਾ ਰਹਿਣ ਵਾਲਾ ਕਾਹਨੂੰਵਾਨ ਤੋਂ। ਅਤੇ ਕਾਨੂੰਨ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਗਈ ਹੈ। ਕਾਹਨੂੰਵਾਨ ਦਾ ਜੀ, ਜੋਗਰਾਜ ਸਿੰਘ ਕਾਹਨੂੰਵਾਨ।
ਸਰ ਨੇ ਕੋਈ।